ਮੰਮੀ।
ਹਾਂ ਪੁੱਤ।
ਬਾਅਦ ਚ ਬੈਂਕ 'ਚ ਚਾਰ ਛੁੱਟੀਆਂ ਤੇ ਉਹਨਾਂ ਨੇ ਠੇਕਾ ਪਵਾਇਆ ਵਾ ਕਿੱਦਾਂ ਦਾ, ਤੇ ਉਹ ਡੈਡੀ ਨੂੰ ਕਹਿ ਦਿੰਦੇ ਵੀ ਠੇਕਾ ਕਢਾ ਲਿਓ, ਰਸੋਈ 'ਚ ਭੋਰਾ ਵੀ ਰਾਸ਼ਨ ਹੈ ਨਹੀਂ, ਆਪਾਂ ਰਾਸ਼ਨ ਲਿਆਉਣਾ।
ਪੁੱਤ, ਤੇ ਡੈਡੀ ਨੇ ਕਿਹਾ ਸੀ ਨਾ ਵੀ ਐਤਕੀ ਠੇਕਾ ਨਹੀਂ ਦੇਣਾਗਾ ਉਹਨਾਂ ਨੂੰ। ਕਹਿੰਦਾ ਵੀ ਉਹ ਜਾਣਾ ਸੀ ਹਜ਼ੂਰ ਸਾਹਿਬ ਜਾਣਾ, ਨਾਲੇ ਗੋਡੇ ਗਿੱਟੇ ਦੁਖ ਦੁਖਦੇ ਆ ਤੇ ਭੋਰਾ ਘਿਓਰ ਲਾਉਣਾ ਸੀ।
ਕਿਉਂ, ਇੰਨਾ ਠੇਕਾ ਤੁਸੀਂ ਇਕੱਲੇ ਖਾ ਜਾਓਗੇ?
ਤੇ ਕੋਈ ਨਾ ਪੁੱਤ, ਫੇਰ ਕੀ ਜੇ ਲਾਉਣ ਵਾਲੇ ਥਾਂ ਤਾਂ ਲੱਗਦੇ ਆ ਹੁਣ।
ਤੇ ਅਸੀਂ ਤੁਹਾਨੂੰ ਰੋਟੀਆਂ ਕਿੱਥੋਂ ਦੇਵਾਂਗੇ, ਕਿੱਥੋਂ ਰਾਸ਼ਨ ਲਿਆਵਾਂਗੇ, ਘਰ ਕਿਵੇਂ ਚੱਲੂਗਾ?
ਜਾਣਾ ਤੇ ਘਰ ਦਾ ਪੁੱਤ ਮੈਨੂੰ ਪਤਾ ਨਹੀਂ, ਜਿੰਨੀ ਗੱਲ ਉਹਨੇ ਕਹੀ ਹੈ ਤੇ ਫਿਰ ਮੈਂ ਤਾਂ ਉਨੀ ਤੈਨੂੰ ਕਹਿਤੀ ਆ।
ਤੇ ਇਹ ਕੀ ਗੱਲ ਹੋਈ ਲੈ?
ਗੱਲ ਕੀ ਹੋਈ ਵੇਖ, ਨਾਲੇ ਤਾਂ ਦਵਾਈ ਬੂਟੀ ਨੂੰ ਪੈਸਾ ਨਹੀਂ ਹੁੰਦਾ, ਤੁਹਾਡੇ ਤੋਂ ਅਸੀਂ ਮੰਗਦੇ ਆ। ਤੇ ਨਾਲੇ
ਤੇ ਰੋਟੀ ਤਾਂ ਤੁਹਾਨੂੰ ਮਿਲਦੀ ਆ, ਕੱਪੜੇ ਵੀ ਮਿਲਦੇ, ਸਾਰਾ ਕੁਝ ਮਿਲਦਾ ਹੀ ਆ ਘਰੇ, ਕੀ ਤੁਹਾਨੂੰ ਕਮੀ ਕੀ ਹੈਗੀ ਜਿਹੜੇ ਤੁਹਾਨੂੰ ਅੱਡ ਪੈਸੇ ਵੀ ਚਾਹੀਦੇ ਆ?
ਮੈਨੂੰ
ਖਾਣੇ ਆ ਤੁਸੀਂ ਪੈਸੇ?
ਮੈਨੂੰ ਮੈਨੂੰ ਇੰਨਾ ਪਤਾ ਨਹੀਂ, ਜਿੰਨੀ ਗੱਲ ਤੇਰੇ ਪਿਓ ਨੇ ਕਹੀ ਹੈ ਤੇ ਉਹਦੇ ਨਾਲ ਤੁਸੀਂ ਗੱਲ ਕਰ ਲਓ ਜੇ ਜਦੋਂ ਆਇਆ। ਮੈਨੂੰ ਤਾਂ ਉਹਨੇ ਇੰਨਾ ਕਿਹਾ ਵੀ ਆ ਵੀ ਐਤਕੀ ਠੇਕਾ ਨਹੀਂ ਦੇਣਾ।
ਨਹੀਂ ਤੁਸੀਂ ਤੁਸੀਂ ਨਹੀਂ, ਜਦੋਂ ਡੈਡੀ ਨੇ ਤੁਹਾਨੂੰ ਐਂ ਕਿਹਾ ਸੀ, ਤੁਸੀਂ ਕਹਿ ਨਹੀਂ ਸਕਦੇ ਸੀਗੇ ਵੀ ਹੁਣ ਆਪਾਂ ਬੁੱਢੇ ਹੱਡ ਆ ਤੇ ਵੀ ਕਿਤੇ ਜਾਵਾਂਗੇ ਡਿੱਗ ਤੇ ਕਿਤੇ?
ਤੇ ਬੁੱਢੇ ਆਡਾ ਲੱਤਾਂ ਬਾਹਾਂ ਦੁਖਦੀਆਂ, ਗਿੱਟੇ ਗੋਡੇ ਦੁਖਦੇ, ਕਦੇ ਪਾਈਆ ਘਿਓ ਲੈ ਕੇ ਦਿੱਤਾ ਤੁਸੀਂ ਸਾਨੂੰ?
ਤੇ ਕਿ ਤੇ ਅਸੀਂ ਕਿੰਨੀਆਂ ਕੁ ਪੰਜੀਰੀਆਂ ਰਲਾ ਰਲਾ ਖਾ ਲੀਆਂ।
ਸਾਨੂੰ ਰਲਾ ਕੇ ਖਾ ਲੈਣ ਦੇ ਭੋਰਾ।
ਮੈਂ ਤਾਂ ਜੱਗੋ ਤੇਰਵੀਂ ਗੱਲ ਸੁਣੀ ਆ, ਲੋਕਾਂ ਦੇ ਮੁੰਡਾ ਕੁੜੀ ਤਾਂ ਘੁੰਮਣ ਜਾਂਦੇ ਸੁਣੇ ਆ, ਕਦੇ ਬੁੜਾ ਬੁੜੀ ਤਾਂ ਘੁੰਮਣ ਜਾਂਦੇ ਸੁਣੇ ਨਹੀਂ। ਇਹ
ਪੁੱਤ, ਜਿੰਨੇ ਤੇਰੇ ਪਿਓ ਨੇ ਗੱਲ ਕਹੀ ਤੀ ਮੈਂ ਤਾਂ ਉਨੀ ਗੱਲ ਤੇ ਬਸ ਮੈਂ ਤਾਂ ਤੈਨੂੰ ਕਹਿਤਾ।
ਇਹ ਤਾਂ ਫਿਰ ਲਹਿਦਾ ਹੀ ਹੋ ਗਈ ਤੁਹਾਡੀ ਗੱਲ।
ਕੀ ਗੱਲ ਹੋ ਗਈ ਪੁੱਤ?
ਡੈਡੀ, ਤੁਸੀਂ ਕੀ ਕਿਹਾ ਇਹਨਾਂ ਨੂੰ?
ਆ ਜਾਓ, ਬਹਿ ਜਾ, ਸੁਣ ਲਓ ਇਹਦੀਆਂ।
ਕੀ ਗੱਲ ਕੀ ਹੋਈ ਹੈ? ਗੱਲ ਤਾਂ ਦੱਸੋ ਮੈਨੂੰ।
ਹੁਣ ਮੈਂ ਕਿਹਾ ਚਾਰ ਬੈਂਕ 'ਚ ਛੁੱਟੀਆਂ, ਅੱਗੇ ਵੀ ਠੇਕਾ ਕਢਾ ਲਿਆ ਉਹਨਾਂ ਨੇ ਕਿੱਦਾਂ ਦਾ ਪਵਾਇਆ, ਘਰੇ ਸਾਰਾ ਰਾਸ਼ਨ ਖਤਮ ਹੋਇਆ ਪਿਆ, ਘਰ ਕਿਵੇਂ ਚਲਾਵਾਂਗੇ?
ਪੁੱਤ, ਐਤਕੀ ਤੁਹਾਨੂੰ ਠੇਕਾ ਠੋਕਾ ਨਹੀਂ ਮਿਲਦਾਗਾ।
ਕਿਉਂ?
ਅਸੀਂ ਜਾਣਾ ਹਜੂਰ ਸਾਹਿਬ, ਤੇਰੀ ਮੰਮੀ ਨੇ ਤੇ ਮੈਂ, ਅਸੀਂ ਵੀ ਘੁੰਮ ਫਿਰ ਕੇ ਆਉਣਾ।
ਤੇ ਹੁਣ ਤੁਸੀਂ ਬੁੜੇ ਹੋਏ ਵੇ ਆ, ਕਿਤੇ ਜਾਓਗੇ ਲੱਤ ਬਾਂਹ ਤੜਾ ਲਈ ਤੇ ਕੌਣ ਤੁਹਾਨੂੰ ਬਾਅਦ ਚ ਸਾਂਭੂਗਾ?
ਕੋਨੀ ਕੋਨੀ, ਮੈਂ ਅਸੀਂ ਐਡੇ ਵੀ ਬੁੜੇ ਨਹੀਂ ਗਏ ਹਜੇ, ਸਾਡੇ ਵੀ ਕੋਈ ਸ਼ੌਂਕ ਆ, ਸਾਡੇ ਵੀ ਕੋਈ ਚਾਅ।
ਤੇ ਸ਼ੌਂਕ ਤੁਸੀਂ ਹੁਣੇ ਪੂਰੇ ਕਰਨੇ, ਜਦੋਂ ਤੁਹਾਡਾ ਟਾਈਮ ਸੀ ਉਦੋਂ ਤੁਸੀਂ ਪੂਰੇ ਕਰਦੇ ਸ਼ੌਂਕ।
ਤੇ ਹੁਣ ਪੁੱਤ ਸਾਰੀ ਉਮਰ ਤੁਹਾਨੂੰ ਅਸੀਂ ਠੇਕਾ ਅਸੀਂ ਦੇਈ ਜਾਵਾਂਗੇ, ਤੁਹਾਨੂੰ ਪੈਸੇ ਅਸੀਂ ਵਿਹਲੇ ਬੈਠਿਆਂ ਨੂੰ? ਉਹ ਮੰਜਾ ਤੋੜੀ ਜਾਂਦਾ ਰਹਿੰਦਾ, ਸਾਰੀ ਦਿਹਾੜੀ ਪਿਆ ਰਹਿੰਦਾ,
ਤੇ ਸਾਰੀ
ਕਰਕੇ ਖਾਊ,
ਰੋਟੀਆਂ ਰੋ- ਰੋਟੀਆਂ ਖਾ ਲੈ- ਖਾਏ।
ਨਹੀਂ ਤੇ ਇੰਨੀ ਇੰਨੀ ਨਹੀਂ ਤੇ ਇੰਨੀ ਗਰਮੀ ਆ, ਕਿਵੇਂ ਉਹ?
ਕਰਕੇ ਖਾਊ ਖਾ। ਹੁਣ ਤੁਸੀਂ ਵਿਆਹ ਤਾਂ ਪਾਲਤਾ, ਵਿਆਹ ਤਾਂ ਵਰਤਾ, ਪੜ੍ਹਾ ਲਿਖਾਤਾ, ਤੇ ਕੀ ਗੱਲ ਆ ਹੁਣ?
ਤੇ ਕਿਉਂ?
ਸੁੱਖ ਕੇ ਦਿੱਤਾ
ਉਹ ਤਾਂ ਜ- ਸਾਰਿਆਂ ਦੀ ਹੈ ਜ਼ਮੀਨ, ਤਾਂ ਠੇਕਾ ਤਾਂ ਸਾਰਿਆਂ ਵਾਸਤੇ ਹੀ ਆ, ਤੁਹਾਡੇ ਇਕੱਲਿਆਂ ਵਾਸਤੇ ਤਾਂ ਨਹੀਂ ਵੀ ਤੁਸੀਂ ਲੈ ਕੇ ਮੌਜ ਨਾਲ ਪਿਕ
ਤੇ ਪਿੱਛੇ ਤੋਂ ਲੈ ਕੇ ਪੁੱਤ ਹੁਣ ਤਾਈਂ ਤੁਹਾਨੂੰ ਅਸੀਂ ਪਾਲਿਆ ਹੈ।
ਐ ਤੁਹਾਨੂੰ ਤੁਹਾਨੂੰ ਵਿਆਹ ਤਾ, ਤੁਹਾਨੂੰ ਪ- ਉਹਨੂੰ ਪਾਲਤਾ, ਪਲੋਸਤਾ, ਪੜ੍ਹਾਤਾ, ਸਾਰਾ ਕੁਝ ਕਰਤਾ।
ਤੇ ਨਹੀਂ ਆਏ ਤਾਂ ਨਹੀਂ ਵੀ ਤੁਸੀਂ ਪਿਕਨਿਕ ਮਨਾਓ ਹੁਣ। ਤੇ ਅਸੀਂ ਵੀ ਤੁਹਾਨੂੰ ਰੋਟੀਆਂ ਦਿੰਨੇ ਹੀ ਆ।
ਤੇ ਸਾਡੇ ਵੀ ਹੁਣ ਚਾਅ ਕੋਈ, ਸਾਡੇ ਵੀ ਕੋਈ ਦਿਲ ਦੇ ਵਿੱਚ ਹੈ। ਅਸੀਂ ਜਿੱਥੇ ਜਿੱਥੇ ਅਸੀਂ ਤੀਰਥ ਯਾਤਰਾ ਤੇ ਜਾ ਕੇ ਆਉਣਾ, ਜਿੱਥੇ ਜਿੱਥੇ ਜਾ ਕੇ ਆਉਣਾ ਸੀ, ਚਾਰ ਪੰਜ ਧਾਮ ਅਸੀਂ ਘੁੰਮ ਕੇ ਆਉਣੇ ਆ, ਨਾਲੇ ਨਨਕਾਣਾ ਸਾਹਿਬ ਜਾ ਕੇ ਆਉਣਾ, ਨਾਲੇ ਅਸੀਂ ਜਾ ਕੇ ਆਉਣਾ ਹਜੂਰ ਸਾਹਿਬ।
ਇੱਕ ਤੀਰਥ ਯਾਤਰਾ ਤੇ ਜਾਇਆ ਕਰਨਾ।
ਅਸੀਂ ਪੁੱਤ ਸਾਰੇ ਜਾ ਕੇ ਆਉਣਾ।
ਨਨਕਾਣਾ ਸਾਹਿਬ ਆਏ ਨਹੀਂ ਜਾਇਆ ਜਾਂਦਾ, ਉੱਥੇ ਪਾਸਪੋਰਟ ਚਾਹੀਦਾ, ਆਏ ਨਹੀਂ ਵੀ ਤੁਸੀਂ ਡੇਲਿਆਂ ਵਾਲੀ ਜਾਣਾ।
ਪਾਸਪੋਰਟ ਹੀ ਬਣਾਈ ਜਾਂਦਾ ਪੁੱਤ, ਤੇਰੀ ਮੰਮੀ ਦਾ ਪਾਸਪੋਰਟ ਅਪਲਾਈ ਕਰਕੇ ਆ ਨਾ,
ਕੋਈ ਨਾ ਪੈਸਾ ਧੇਲਾ ਅਸੀਂ ਤਾਂ ਰੱਖਿਆ।
ਇਹ ਤਾਂ ਬਸ ਪੈਸੇ ਖਰਾਬ ਕਰਨ ਵਾਲੀ ਗੱਲ ਹੋ ਗਈ ਵੀ ਪੈਸੇ ਖਰਾਬ ਕਰਨੇ ਆ ਤੁਸੀਂ।
ਤੇ ਪੁੱਤ ਹੁਣ ਤਾਂ ਹੀ ਤੁਸੀਂ ਵੀ ਪੈਸੇ ਖਰਾਬ ਹੀ ਕੀਤੇ ਆ।
ਖਰਾਬ ਹੀ ਕਰੇ ਆ ਸਾਰੀ ਉਮਰ।
ਤੇ ਕਿਉਂ ਅਸੀਂ ਕਾਹਦੇ ਨੇ ਪੈਸੇ ਖਰਾਬ ਕਰਦੇ? ਇਸ ਤਾਂ ਘਰੇ ਰਾਸ਼ਨ ਲਿਆਂਦਾ, ਉਹ ਸਾਰਿਆਂ ਨੇ ਖਾਦਾ।
ਉਹਨੂੰ ਨਾ ਮਾੜਾ ਮੋਟਾ
ਰਾਸ਼ਨ ਦੀ ਗੱਲ ਨੀ ਗੀ, ਵੇਖ ਅਸੀਂ ਇੰਨੀ ਜ਼ਿੰਦਗੀ ਆਪਦੀ ਸਾਰੀ ਤੁਹਾਡੇ ਨਾਲ ਲਾਈ ਸੀ, ਸਾਰੀ ਜ਼ਿੰਦਗੀ ਖਰਾਬ ਕੀਤੀ ਹੈ, ਤੁਹਾਨੂੰ ਪੜ੍ਹਾਇਆ ਲਿਖਾਇਆ ਸ਼ੌਂਕ ਸਾਰੇ ਦਿਲ 'ਚ ਰੱਖ ਕੇ, ਤੇ ਜੇ ਅੱਜ ਕੋਈ ਸ਼ੌਂਕ ਪੂਰਾ ਹੁੰਦਾ ਨਾ ਧੀਆਂ ਪੁੱਤਾਂ ਦੇ ਸਿਰ ਤੇ ਹੀ ਹੁੰਦਾ ਹੁੰਦਾ, ਤੇ ਇਕੱਲੇ ਤੁਸੀਂ ਤੁਹਾਨੂੰ
ਅਸੀਂ ਤਾਂ
ਤੇ ਤੁਹਾਨੂੰ ਹੁਣ
ਠੇਕਾ ਨਹੀਂ।
ਪੁੱਤ ਕੱਲਾ ਠੇ ਅਸੀਂ ਪੁੱਤ ਕੱਲਾ
ਸ਼ੌਂਕ ਚੜੇ ਆ? ਜਦੋਂ ਤੁਹਾਡੀ ਉਮਰ ਸੀ ਉਦੋਂ ਤੁਸੀਂ ਸ਼ੌਂਕ ਚੱਲ ਮੰਨੇ, ਹੁਣ ਸ਼ੌਂਕ ਚੜਿਆ ਤੁਹਾਨੂੰ ਬੁੜੇ ਹੋ ਕੇ, ਸਿਵਿਆਂ 'ਚ ਲੱਤਾਂ ਹੋਈਆਂ ਪਈਆਂ।
ਅਸੀਂ ਪੁੱਤ ਕੱਲਾ ਠੇਕਾ ਹੀ ਰੱਖਦੇ ਆ, ਅਸੀਂ ਕਿਹੜਾ ਕੋਈ ਉਹ ਆ। ਅਸੀਂ ਤਾਂ ਉਹਨੂੰ ਕਹ ਕੰਮ ਕਰੇ ਕੋਈ ਆਪਦਾ ਕਿਸੇ ਪਾਸੇ ਕੋਈ ਡਿਊਟੀ ਪੜ੍ਹਾ ਤਾਂ ਬੀਏ, ਹੁਣ ਬੀਏ ਬੂਏ ਕਰ ਲਈ ਉਹਨੇ, ਕਿੰਨੇ ਕਿੱਥੋਂ ਤੱਕ ਪੜ੍ਹ ਗਿਆ ਮੈਨੂੰ ਪਤਾ ਵੀ ਨਹੀਂ ਕਿੰਨੇ ਅੱਗੇ ਪੜ੍ਹ ਗਿਆ।
ਠੇ ਠੇਕਾ ਤੁਹਾਡਾ ਕੱਲਿਆਂ ਦਾ?
ਹੁਣ ਸਾਰੀ ਉਮਰ ਅਸੀਂ ਤੁਹਾਡੇ ਹੁਣ ਤਾਂ ਜਵਾ
ਤੁਹਾਡੇ ਬੱਚੇ ਆਪਦੇ ਹੈਗੇ ਆ ਨਾ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਆਪ ਮਿਹਨਤ ਕਰੋ, ਫੇਰ ਪਤਾ ਲੱਗੂ ਪੈਸਾ ਕਿਵੇਂ ਬਣ।
ਤੇ ਠੇਕਾ ਤਾਂ ਸਾਰ ਠੇਕਾ ਤਾਂ ਸਾਰਿਆਂ ਦਾ
ਜਵਾਕ ਗੱਭਰੂ ਹੋਈ ਜਾਂਦੇ ਆ, ਉਹ ਕੰਮ ਉਹਨੇ
ਕੱਲੇ ਠੇਕੇ ਹੀ
ਹੀ ਆ।
ਸਾਰੀ ਉਮਰ ਕੰਮ ਨਹੀਂ ਕਰਿਆ, ਉਹਨੇ
ਆ ਤਾਂ
ਤੁਸੀਂ ਇੰਨੇ ਪੈਸੇ ਤੁਸੀਂ ਇਕੱਲੇ ਹੀ
ਵਾਹਣ ਠੇਕੇ ਤੇ ਦੇ ਕੇ ਬਹਿ ਜਾਂਦਾ।
ਆਣ ਆਣ ਕੇ ਇਹਨੇ ਕਿਹੜਾ ਕੁਛ ਕਰਿਆ ਏ?
ਖਰਾਬ ਕਰ ਦਿਓਗੇ?
ਇਹਨੇ ਵੀ ਨਹੀਂ ਕਰਿਆ, ਦੋ ਬੱਚੇ ਪੈਦਾ ਕਰ ਲਏ, ਇਹਨਾਂ ਨੇ ਕਿਹੜਾ ਹੋਰ ਕੁਛ ਕਰਿਆ?
ਨਹੀਂ, ਤੁਸੀਂ ਕੰਮ ਕੀਤਾ, ਕੀ ਕੰਮ ਕੀਤਾ? ਇੱਥੇ ਖੁੰਬਾਂ ਦੀ ਖੇਤੀ ਕੀਤੀ ਹੈ ਤੁਸੀਂ? ਤੁਸੀਂ ਵੀ ਇੱਥੇ ਤਾਸ਼ ਖੇਡਦੇ ਰਹੇ ਸਾਰੀ ਉਮਰ ਬਹਿ ਕੇ ਇੱਥੇ ਸੱਥ 'ਚ।
ਤੇ ਪੁੱਤ ਫਿਰ ਐਤਕੀ ਦਾ ਠੇਕਾ ਨਹੀਂ ਮਿਲਦਾ, ਐਤਕੀ ਤਾਂ ਸਾਡਾ ਵਾਹਵਾ ਖਰਚਾ, ਅਸੀਂ ਨਾ ਅਸੀਂ ਘੁੰਮ ਫਿਰ ਕੇ ਆਉਣਾ।
ਇੰਨਾ ਠੇ ਨਹੀਂ ਇੰਨਾ ਠੇਕਾ ਦਸ ਵੀਹ ਹਜ਼ਾਰ ਦੀ ਮੰਨੀ ਗੱਲ, ਤੇ ਇੰਨਾ ਠੇਕਾ ਤੁਸੀਂ ਇਕੱਲੇ ਹੀ ਖਰਾਬ ਕਰ ਦਿਓਗੇ?
ਨਹੀਂ ਪੁੱਤ, ਸਾਡੇ ਵੀ ਮਨ ਦੇ ਵਿੱਚ ਚਾਅ, ਤੇਰੀ
ਤੇ ਸਾਰੇ ਤੁਹਾਡੇ ਢਿੱਡ 'ਚ ਪਾਈਦਾ ਸੀ, ਉਹ ਖਰਾਬ ਸੀਗਾ? ਜਦੋਂ ਤੁਹਾਨੂੰ
ਤੇਰੀ ਮੰਮੀ ਨੂੰ
ਤੇ ਅਸੀਂ ਵੀ ਤੁਹਾਡੇ ਢਿੱਡ 'ਚ ਪਾਉਣੇ ਆ ਬਣਾ ਕੇ।
ਫੜਾਉਂਦੇ ਸੀ ਉਦੋਂ ਉਦੋਂ ਖਰਾਬ ਸੀ?
ਹੁਣੇ ਦੇਖੋ, ਮੰਮੀ ਸਾਰਾ ਦਿਨ ਬੈਠੀ ਰਹਿੰਦੀ ਹੈ ਵਿਹਲੀ, ਇਹਨੂੰ ਅਸੀਂ ਕਦੇ ਕੰਮ ਕਿਹਾ? ਬੈਠੀ ਨੂੰ ਹੀ ਰੋਟੀ ਫੜਾਉਣੇ ਆ।
ਅਸੀਂ ਨਨਕਾਣਾ ਸਾਹਿਬ ਜਾ ਕੇ ਆਉਣਾ ਪਹਿਲਾਂ, ਸਾਰੇ ਅਸੀਂ ਧਾਮ ਘੁੰਮ ਘੁੰਮ ਕੇ ਆਉਣੇ ਆ, ਉਦੋਂ ਮਗਰੋਂ ਤੇਰੀ ਮੰਮੀ ਨੂੰ ਥਾਈਲੈਂਡ ਦੀ ਯਾਤ ਉਹ ਮੈਂ ਥਾਈਲੈਂਡ ਪਿਕਨਿਕ ਬਣਾ ਕੇ ਆਉਣੀ ਆ ਅਸੀਂ ਤਾਂ।
ਤੁਸੀਂ ਮਨਾ ਲਓ ਪਿਕਨਿਕ। ਆ ਇੱਕ ਮਿੰਟ ਗੱਲ ਸੁਣਿਓ, ਬਾਹਰ ਇੱਥੇ ਮੁੰਡਾ ਉੱਠ ਖੜੂ
ਕੀ ਆ?
ਨਾ, ਇੱਥੇ ਲੰਮਾ ਪਿਆ ਉਹ ਚੌਰਾ, ਵੇਖ ਲੈ ਕੀ ਸਕੀਮਾਂ ਬਣਾਈ ਜਾਂਦਾ। ਕਹਿੰਦਾ ਐਤਕੀ ਠੇਕਾ ਨਹੀਂ ਦਿੰਦਾ ਮੈਂ, ਥਾਈਲੈਂਡ ਘੁੰਮਣ ਨੂੰ ਪਿਕਨਿਕ ਮਨਾਉਣ ਨੂੰ ਫਿਰਦੇ ਆ ਯਾਤਰਾ ਦਾ ਬਹਾਨਾ ਲਾ ਕੇ।
ਕਿਉਂ? ਜਾਂਦੀ ਉਮਰੇ ਥਾਈਲੈਂਡ।
ਹਾਂ, ਸ਼ਰਮ ਹੀ ਲਾ ਲਈ। ਹਾਏ, ਮੈਂ ਤਾਂ ਬਾਹਰ ਆ ਕੇ ਉਹਦੇ ਨਾਲ ਗੱਲ ਕਰ ਲਾ, ਲਹੂ ਪੀ ਲਿਆ।
ਮੇਰਾ ਤਾਂ ਉਹਨਾਂ ਨੇ ਨਾ ਇੱਥੋਂ ਮੋੜ ਤੋਂ ਹੀ ਲੰਘਣਾ ਔਖਾ ਕਰ ਦੇਣਾ ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਮੇਰਾ ਪ-
ਤੇ ਆਪ ਤਾਂ ਤੂੰ ਇੱਥੇ ਲੰਮਾ ਪਿਆ ਰਿਹਾ, ਕੋਈ ਕੰਮ ਕਰ ਲਾ। ਅਗਲੇ ਨੇ ਅਗਲਾ ਸਹੀ ਕਹਿੰਦਾ।
ਤੂੰ ਆ- ਤੈਨੂੰ ਕਿਹਾ ਥਾਈਲੈਂਡ?
ਹਾਂ, ਤੂੰ ਉਹ ਕਹਿੰਦੇ ਵੀ ਸਾਰਾ ਦਿਨ ਲੰਮਾ ਪਿਆ ਰਹਿੰਦਾ ਤੇ ਇਹ ਤੋਂ ਕੋਈ ਕੰਮ ਕਰਾ ਲਓ। ਮੌਜ ਨਾਲ ਏਸੀ ਛੱਡ ਕੇ।
ਹੁਣ ਮੇਰਾ ਥਾਈਲੈਂਡ ਨਾਲ ਕੀ? ਹੁਣ ਮੇਰੇ ਤੇ ਕਾਹਤੋਂ ਚੜੀ ਜਾਂਦੀ ਹੈ?
ਨਹੀਂ ਤੇ ਤੂੰ ਨਹੀਂ ਤੇ ਤੂੰ ਏਸੀ ਛੱਡ ਕੇ ਮੌਜ ਨਾਲ ਇੱਥੇ ਪਿਆ ਤੇ ਤੂੰ ਕੋਈ ਕੰਮ ਕਰ ਲੈ ਫਿਰ, ਅਗਲੇ ਨਾ ਕਹਿਣ।
ਥਾਈਲੈਂਡ ਹੋ ਜਾਂਦਾ ਕੰਮ। ਹੁਣ ਮੈਂ ਦ- ਹੁਣ ਸਬਜ਼ੀ ਦੀ ਰੇਹੜੀ ਲਾ ਲਾਂ?
ਨਹੀਂ ਕੰਮ ਕਰਨਾ ਤਾਂ ਤੂੰ ਠੇਕਾ ਦਵਾ, ਫਿਰ ਰਾਸ਼ਨ ਕਾਹਦਾ ਆਊਗਾ?
ਰਾਸ਼ਨ ਅੱਗੇ ਤੂੰ ਰਾਸ਼ਨ ਤੋਂ ਥੁੜਦੀ ਐ, ਚਾਲੀ ਕਿੱਲੇ ਝੋਟੇ ਦੇ ਸਿਰ ਵਰਗੇ ਆ, ਅ ਸਬਜ਼ੀ ਭਾਜੀ ਸਾਰਾ ਕੁਝ ਖੇਤੋਂ ਆਉਂਦਾ।
ਜਾ ਜਾ ਕੇ ਉਹਨਾਂ ਨਾਲ ਗੱਲ ਕਰੋ, ਗੱਲ ਕਰੋ,
ਉਹ ਇਹ ਤਾਂ ਤੂੰ ਤਾਂ ਬਹਾਨਾ ਬਣਾ ਕੇ ਉਹਨਾਂ ਨਾਲ ਲੜਨਾ। ਚੱਲ ਥਾਈਲੈਂਡ ਵਾਲੀ ਗੱਲ ਤੇ ਮੈਂ ਗੱਲ ਕਰ ਲੈਣਾ ਉਹਨਾਂ ਨਾਲ ਜਾ ਕੇ।
ਗੱਲ ਕਰੋ ਜਾ ਕੇ।
ਹਾਂ ਡੈਡੀ, ਕੀ ਗੱਲ ਆ ਇਹ?
ਕਿਉਂ?
ਮਜ਼ਾਕ ਹੀ ਬਣਾਇਆ ਰੱਖਿਆ ਤੂੰ ਤਾਂ।
ਕੀ ਮਜ਼ਾਕ ਆ?
ਆਹ ਕੀ ਕਹੀ ਜਾਂਦੀ ਆ ਕਿ ਮੈਨੂੰ ਤੁਸੀਂ ਪਏ ਨੂੰ ਜਰਦੇ ਨਹੀਂ ਉੱਥੇ।
ਪਏ ਨੂੰ ਜਰਦੇ, ਚੁੱਪ ਕਰਕੇ ਨਾ ਕੰਮ ਕਰਿਆ ਕਰ।
ਕੰਮ ਨੂੰ ਨਹੀਂ ਲੈ, ਕੰਮ ਨੂੰ ਕੀ ਆ?
ਠੇਕਾ ਠੁਕਾ ਨਹੀਂ ਐਤਕੀ ਦਿੰਦੇ ਅਸੀਂ।
ਹੁਣ ਇੱਕ ਜਵਾਕ ਨਹੀਂ ਪਾਲਿਆ ਜਾਂਦਾ ਤੇਥੋਂ। ਆ ਜ਼ਮੀਨ ਕਾਹਦੇ ਵਾਸਤੇ ਆ? ਤੇਰੇ ਥਾਈਲੈਂਡ ਘੁੰਮਣ ਵਾਸਤੇ ਆ?
ਸਾਰੀ ਉਮਰ ਦਾ ਸਾਰੀ ਉਮਰ ਦਾ ਤੇਰਾ ਠੇਕਾ ਨਹੀਂ ਲਿਆ ਮੈਂ ਤੈਨੂੰ ਪਾਲਣ ਦਾ।
ਸਾਰੀ ਉਮਰ ਦਾ ਠੇਕਾ ਨਹੀਂ ਲਿਆ।
ਚੁੱਪ ਕਰਕੇ ਨਾ ਕੰਮ ਕਰਿਆ ਕਰ, ਜਾਂ ਕਿਤੇ ਕੋਈ ਨੌਕਰੀ ਤੇ ਲੱਗ ਜਾ।
ਕੁਆਰਿਆਂ ਹੁੰਦਿਆਂ ਨੂੰ ਤਾਂ ਪਾਲ ਗਏ ਅਸੀਂ। ਨਹੀਂ, ਦੋ ਮਿੰਟ, ਕੁਆਰਿਆਂ ਹੁੰਦਿਆਂ ਨੂੰ ਤਾਂ ਪਾਲ ਗਏ, ਹੁਣ ਵਿਆਹਿਆਂ ਨੂੰ ਵੀ ਤੁਹਾਨੂੰ ਗਾਂਹ ਅਸੀਂ ਪਾਲ ਗਏ।
ਮਾਤਾ, ਤੂੰ ਇਹਦੇ ਵੀ ਨਹੀਂ ਬੋਲੇਂਗੀ ਹੁਣ?
ਤੇ ਹੋਰ
ਤੇ ਬੋਲਣਾ ਹੀ ਆ ਪੁੱਤ, ਹੋਰ ਮੈਂ ਕੀ ਕਰਾਂ? ਤੁਸੀਂ ਤਾਂ ਕੱਲ ਨੂੰ ਰੋਟੀ ਦੇਣੋਂ ਹਟ ਜਾਏਗੇ, ਤਾਂ ਮੈਂ ਤਾਂ ਇਹੀ ਆਸਰਾ ਹੈ।
ਮਿਲਦੀ ਨਹੀਂ ਤੁਹਾਨੂੰ ਰੋਟੀ?
ਤੈਨੂੰ ਪਤਾ
ਮਿਲਦੀ ਨਹੀਂ ਰੋਟੀ?
ਤੈਨੂੰ ਪਤਾ ਉੱਥੇ ਥਾਈਲੈਂਡ ਕੀ ਆ? ਇਹ ਤਾਂ ਚੱਲ ਚੌਰਾ ਬੰਦਾ ਜਾਂਦੀ ਉਮਰੇ, ਤੈਨੂੰ ਦੱਸਿਆ ਇਹਨੇ ਕੁਛ ਉੱਥੇ?
ਤੇ ਕੋਈ ਨਾ, ਜਿਹੜਾ ਕੁਛ ਉੱਥੇ ਇਹ ਵੇਖੂਗਾ ਮੈਂ ਵੇਖ ਲੂੰਗੀ।
ਅਸੀਂ ਅਸੀਂ ਯਾਤਰਾ ਤੇ ਜਾ ਕੇ ਆਉਣਾ, ਘੁੰਮਣ ਘੁੰਮਣ ਫਿਰਨ ਜਾ ਕੇ ਆਉਣਾ।
ਥਾਈਲੈਂਡ ਜਾਣਾ ਸੀ ਤਾਂ ਯਾਤਰਾ ਤੇ, ਮੈਂ ਤਾਂ ਨਾ ਹੀ ਹੁਣ ਸੁਣਿਆ।
ਸਾਡੇ ਵੀ ਕੋਈ ਚਾਅ, ਸਾਡਾ ਸਾਨੂੰ ਵੀ ਕੋਈ ਸ਼ੌਂਕ ਆ, ਸਾਡਾ ਵੀ ਜੀ ਕਰਦਾ ਕਿਤੇ ਜਾਣ ਨੂੰ।
ਇਹ ਕਿਹੜਾ ਸ਼ੌਂਕ ਆ? ਇਹ ਕਾਹਦਾ ਸ਼ੌਂਕ ਆ?
ਹੁਣ ਉੱਥੇ ਮੈਨੂੰ ਮੋੜ ਤੋਂ ਕਿਸੇ ਨੇ ਲੰਘਣ ਦੇ ਦੇਣਾ ਜਦੋਂ ਪਤਾ ਲੱਗ ਗਿਆ ਵੀ ਆਹ ਹੁਣ ਆਹ ਕੋਈ ਕੁੱਤ ਖਾਣਾ ਕਰਨ ਨੂੰ ਫਿਰਦਾ ਤੂੰ, ਤੇਰਾ ਐਡਾ ਦਾੜਾ ਹੈਗਾ ਤੇ ਤੂੰ ਸ਼ਰਮ ਆ ਨਹੀਂ ਯਾਰ ਕੁਛ।
ਨਹੀਂ, ਇਹ ਗੱਲਾਂ ਸਿਖਾਈਆਂ ਕੌਣ ਸਿਖਾਉਂਦਾ ਤੁਹਾਨੂੰ ਇਹ ਗੱਲਾਂ?
ਯਾਰ ਸ਼ਰਮ ਕਾਹਦੀ ਆ? ਠੇਕਾ ਸਾਡਾ, ਘਰ ਸਾਡਾ ਬਣਾਇਆ ਵਾ, ਵਾਹਣ ਮੈਂ ਜ਼ਮੀਨ ਕਮਾਈ ਕਰਕੇ ਵਧਾਈ ਐ, ਘਟਾਈ ਨਹੀਂ। ਤੇ ਤੂੰ ਅੰਦਰ ਪਿਆ ਬੈੱਡ ਹੀ ਤੋੜੀ ਜਾਂਦਾ, ਰੋਟੀਆਂ ਪਾੜ ਲੈਣਾ, ਮੌਜ ਨਾਲ ਪਿਆ ਰਹਿਣਾ। ਗੱਲ ਆ ਕੋਈ ਇਹ?
ਤੇ ਹੋਰ ਮੈਂ ਇੱਥੇ ਜੱਕਾ ਜੋੜ ਲਾਂ?
ਜੱਕਾ ਜੋੜ ਲਾ, ਜੱਕਾ ਜੋੜ ਲਾ ਜਾਂ ਜੱਕਾ ਹੀ ਜੋੜ ਲਾ, ਕੰਮ ਕਰ ਲਾ,
ਬਲੱਡ ਵੱਜ ਜਾਂਦਾ ਤੇਰੇ ਪਿਓ ਦਾ, ਤੇ ਟੈਕ ਜਾ, ਇੰਨਾ ਨਹੀਂ ਬੋਲੀਦਾ ਹੁੰਦਾਗਾ।
ਕੋਈ ਵੀ ਕੰਮ ਕਰ ਲਾ, ਤੈਨੂੰ ਪੈਸੇ ਦੇ ਦੂੰ ਕੰਮ ਕਰਨ ਵਾਸਤੇ, ਤੈਨੂੰ ਕੰਮ ਚਲਾਉਣ ਵਾਸਤੇ ਪੈਸੇ ਦੇ ਦੂੰ, ਪਰ ਠੇਕਾ ਨਹੀਂ ਤੈਨੂੰ ਮਿਲਦਾ।
ਅਹ ਕਿਹੜੇ ਪੈਸੇ ਦੇ ਦੇਗਾ? ਠੇਕਾ ਤਾਂ ਤੂੰ ਦਿੰਦਾ ਨਹੀਂ ਯਾਰ, ਠੇਕਾ ਤਾਂ ਤੂੰ ਦਿੰਦਾ ਨਹੀਂ।
ਤੇ ਘਰ ਚਲਾ ਆਪਦਾ।
ਹਾਂ, ਕੱਲ ਮੈਂ ਨਵੀਂ ਜੀਨ ਲੈਣੀ ਸੀਗੀ, ਮਾਰੀ ਗਿਆ ਉੱਥੇ ਦੁਕਾਨ ਤੇ ਜਾ ਕੇ ਨਾ ਇਹਨੇ ਉਹ ਜਲੂਸ ਕੱਢਿਆ ਮੇਰਾ ਇਹਨੇ ਉੱਥੇ।
ਹਾਏ ਵੇ ਰੱਬਾ, ਹਾਏ ਵੇ ਰੱਬਾ, ਮੈਂ
ਤੇ ਜੀਣ ਹੀ ਪਾਉਣੀ ਆ, ਸੌ ਵਾਲੀ ਵੀ ਉਹ ਆ ਤੇ ਹਜ਼ਾਰ ਵਾਲੀ ਵੀ ਉਹ ਆ, ਲੀੜੇ ਹੀ ਆ।
ਹਾਂ, ਤੇ ਤੂੰ ਮੈਨੂੰ
ਇਹ ਕਿਰਸਾਂ ਕਰਕੇ ਪੁੱਤ ਘਰ ਬਣਦੇ ਹੁੰਦੇ ਆ, ਇਹ ਕਿਰਸਾਂ ਕਰਕੇ ਹੀ ਘਰ।
ਹਾਂ ਆ ਆ ਦੇਖ ਲੈ ਲੈ
ਇਹਨਾਂ ਨੇ ਤਾਂ ਗੁਰਸ਼ਰਲੇ ਡਾਲੇ ਦੋਵਾਂ ਜੀਆਂ ਨੇ।
ਹਾਂ ਅਸੀਂ
ਆਪ ਥਾਈਲੈਂਡ ਜਾਣ ਨੂੰ ਫਿਰਦਾ, ਮੈਨੂੰ ਕਹਿੰਦਾ ਗਿਰਥ ਕਰ।
ਨਹੀਂ ਵੀ ਚਲ ਦਸ ਵੀਹ ਹਜ਼ਾਰ ਦੀ ਗੱਲ ਹੋਵੇ।
ਤੇ ਇਹਦੇ ਸ਼ੌਂਕ ਆ, ਮੇਰੇ ਵੀ ਕੋਈ ਸ਼ੌਂਕ ਆ। ਅਸੀਂ ਪਹਿਲਾਂ ਮਾਰੇ ਆ, ਅੱਜ ਅਸੀਂ ਪੂਰੇ ਕਰਨੇ ਆ, ਅਸੀਂ ਤੁਹਾਡੇ ਸਿਰ ਤੇ ਹੀ ਪੂਰੇ ਕਰਨੇ ਆ।
ਆ ਗੋਡੇ ਪਵਾਉਣੇ ਸੀ, ਉਹ ਨਹੀਂ ਪਵਾਏ ਗਏ ਤੁਹਾਡੇ ਜੱਬ 'ਚ।
ਮਾਤਾ, ਤੇਰੀ ਆ ਪਾਥੀਆਂ ਪੱਥਣ ਦੀ ਉਮਰ ਆ ਤੇ ਉੱਥੇ ਤੂੰ ਜਾ ਕੇ ਬੀਚਾਂ ਤੇ ਘੁੰਮਦੀ ਚੰਗੀ ਲੱਗੇਂਗੀ?
ਜਿਹੜਾ ਕੁਛ ਤੇਰਾ ਪਿਓ ਕਹੂਗਾ ਨਾ, ਜਿੱਥੇ ਮਰਜ਼ੀ ਘੁਮਾਵੇ, ਮੈਂ ਤਾਂ ਘੁੰਮਣਾ ਏ।
ਦੋ ਨੋ ਗੋਹਾ ਕੂੜੇ ਵਾਲੀ ਅੱਡ ਆਉਂਦੀ ਆ ਆਪਣੇ, ਕੱਪੜੇ ਧੋਣ ਵਾਲੀ ਅੱਡ ਆਉਂਦੀ ਆ। ਕੀ ਕੰਮ ਕਰਦੇ ਆ ਤੁਸੀਂ ਦੋਨੇ ਜੀ?
ਆਹੀ ਤਾਂ ਚੱਕਰ ਆ ਯਾਰ ਵੀ ਹੁਣ ਜ- ਇੰਨਾ ਤੈਨੂੰ ਸੁੱਖ, ਇੰਨਾ ਸੁਖੀ ਰੱਖਿਆ ਵਾ ਨਾ ਆ ਚਾਚੇ ਮੱਗਰ ਕੇ, ਸਾਰਾ ਮੱਚਦੇ ਆ
ਪੋਚੇ ਲਾਉਣ ਵਾਲੀ ਅੱਡ ਆਉਂਦੀ ਆ।
ਸੁਖੀ ਤੂੰ
ਤੇਰੇ ਤੇ।
ਮੱਚਦੇ ਆ ਤੇਰੇ ਤੇ।
ਸਾਨੂੰ ਨਹੀਂ ਰੱਖਿਆ, ਅਸੀਂ ਤੁਹਾਨੂੰ ਸੁਖੀ
ਹਾਂ
ਅਸੀਂ ਤੁਹਾਨੂੰ ਸੁਖੀ ਰੱਖਿਆ।
ਰੱਖਿਆ।
ਹਾਂ,
ਤੁਸੀਂ ਨਹੀਂ ਰੱਖਿਆ ਸੀ, ਮਿਹਨਤ ਕਰ ਕਰ ਬਣਾਇਆ।
ਹੁਣ ਕੰਮ ਚਲਾ ਲਾ ਕੋਈ ਨਾ ਕੋਈ, ਸਾਡੇ ਵੀ ਕੋਈ ਸ਼ੌਂਕ ਆ, ਅਸੀਂ ਵੀ ਪੂਰੇ ਕਰਨੇ ਆ।
ਸ਼ੌਂਕ ਆ। ਉਹ ਤੂੰ ਉਹਨਾਂ ਦੀਆਂ ਗੱਲਾਂ 'ਚ ਆ ਕੇ ਔਰ ਨੂੰਹ ਪੁੱਤ ਨਾਲ ਲੜਨ ਨੂੰ ਫਿਰਦਾ।
ਅਸੀਂ ਤੇਰੀ ਮਾਂ ਦੇ ਤੇਰੀ ਦੇ ਦੰਦ ਲਵਾਉਣੇ ਆ, ਗੋਡੇ ਪਵਾਉਣੇ ਆ, ਫੇਰ ਅਸੀਂ ਘੁੰਮਣ ਜਾਣਾ।
ਉਹ ਮੈਂ ਤਾਂ ਕਹਿੰਦਾ ਗੋਡੇ ਦੀ ਥਾਂ ਤੇ ਇਹਨੂੰ ਕੋਈ ਕਾਰ ਲੈ ਦੇ, ਮੈਂ ਕਿਹੜਾ ਇਹਦੇ ਡਿੱਕਾ ਡਿੱਕਾ ਲਾਉਣਾ।
ਤੇ ਪੁੱਤ ਸਾਡਾ ਉਹ
ਐਡੀ ਪੈਲੀ ਆ, ਇੰਨਾ ਪੈਸਾ, ਇੱਥੇ ਰਹਿ ਕੇ ਨਜ਼ਾਰਾ ਲੈ ਲਾ। ਜ਼ਰੂਰੀ ਆ ਉੱਥੇ ਚੱਕਾਂ ਤੇ ਸ਼ਰੀਕਾਂ ਦੀਆਂ ਚੱਕਾਂ ਜਾ ਕੇ ਤੂੰ ਗ- ਅਹ ਝਾਟੇ ਖੇ ਪਵਾਉਣ ਹੁਣ ਤੁਰਿਆ।
ਨਾਲੇ ਜੇ ਕੋਈ ਲੱਤ ਬਾਂਹ ਟੁੱਟ ਗਈ ਫਿਰ ਕੌਣ ਸਾਂਭੂ? ਉੱਥੇ ਗਏ ਕਿਤੇ ਤਿਲਕ ਕੇ ਡਿੱਗ ਨਹੀਂ ਕਿਤੇ ਤਿਲਕ ਕੇ ਡਿੱਗ ਪਏ
ਐਡੇ ਵੀ ਅਸੀਂ ਬੁੜੇ ਨਹੀਂ ਹੋਏ ਪਤਾ ਜੀ,
ਅਜੇ ਵੱਧ ਗਾ ਅਸੀਂ।
ਅਸੀਂ ਵਧੀਆ ਅਸੀਂ ਅਸੀਂ
ਤੇ ਫਿਰ ਗੋਡੇ ਕਾਹਤੋਂ ਪਵਾਉਣੇ ਆ ਜੇ ਵਧੀਆ?
ਗੋਡੇ ਤੋਂ ਹੀ ਇਹ ਦੁਖਣ ਲੱਗ ਪਏ ਚੜਨ ਉਤਰਨਾ ਪੌੜੀਆਂ ਤੇ।
ਹਜੇ ਤਾਂ ਇਹ ਕਹਿਣਗੇ।
ਤੇ ਕੰਮ ਥੋੜਾ ਕਰਿਆ ਇਹਨੇ, ਸਾਰਾ ਕੁਝ ਇਹਨੇ ਹੀ ਬੰਨਿਆ, ਘਰ ਇਹਨੇ ਬੰਨਿਆ, ਪੰਦਰਾਂ ਪੰਦਰਾਂ ਪਸ਼ੂ ਸੰਭਾਲਦੀ ਰਹੀ ਹੈ ਇਹ।
ਉਹੀ ਨਾ ਮੱਝਾਂ ਇੰਨੀਆਂ ਇੰਨੀਆਂ ਸੰਭਾਲੀਆਂ ਮੈਂ।
ਮਾਤਾ, ਮੈਨੂੰ ਤਾਂ ਐਂ ਲੱਗਦਾ ਵੀ ਇਹ ਸਾਰੀ ਉਂਗਲੀ ਤੇਰੀ ਆ। ਹੁਣ ਤੂੰ ਗੋਡੇ ਪਾਉਂਦੀ ਪਾਉਂਦੀ ਮੈਨੂੰ ਲੱਗਦਾ ਵਾਲ ਸਟ੍ਰੀਟ ਕਰਨ ਨੂੰ ਵੀ ਆਖੂਗੀ।
ਨਹੀਂ ਨਹੀਂ ਪੁੱਤ, ਸਾਨੂੰ ਨਹੀਂ
ਹੁਣ ਆਹ ਉਮਰ ਤੇਰੀ ਆ
ਅਸੀਂ ਤਾਂ ਸਾਰਾ ਕੁਝ ਕਰਕੇ ਭਾਈ ਜਾਵਾਂਗੇ, ਹੱਥ ਬੰਨੇ ਤੁਹਾਡੇ ਅੱਗੇ।
ਸਾਨੂੰ ਨਹੀਂ ਪਤਾ, ਅਸੀਂ ਵੀ ਨਜ਼ਾਰੇ ਲੈਣੇ ਆ, ਅਸੀਂ ਵੀ ਕਿਤੇ ਜਾਣਾ, ਅਸੀਂ ਵੀ ਨਜ਼ਾਰੇ ਲੈਣੇ ਆ ਪੁੱਤ, ਜਾਣਾ ਅਸੀਂ ਕਿਤੇ।
ਨਜ਼ਾਰੇ ਲੈਣ ਨੂੰ। ਬਾਪੂ ਤੇਰੀ ਯਾਰ ਆਹ ਗੱਲ ਮੈਨੂੰ ਜਚੀ ਨਹੀਂ।
ਇਹ ਲੱਛਣ ਤੁਹਾਨੂੰ ਕਰਦੇ ਨੂੰ ਸ਼ਰਮ ਨਹੀਂ ਆਉਂਦੀ?
ਦੱਸ ਲੈ, ਆ ਸ਼ਰਮ ਜਮੀ ਤੂੰ ਤਾਂ ਲਾ ਕੇ ਵੇਚ ਕੇ ਖਾ ਗਿਆ। ਹੁਣ ਦੇਖੀ ਲੈ ਜਮਾ।
ਉਹ ਤੇਰੀ ਮਾਂ ਦੇ ਸ਼ੌਂਕ ਅਸੀਂ ਵੀ ਪੂਰੇ ਕਰਨੇ ਆ, ਤੂੰ ਆਪਦਾ ਕੋਈ ਕੰਮ ਕਰ, ਤੈਨੂੰ ਕੰਮ ਕਰਨ ਵਾਸਤੇ ਪੈਸੇ ਚਲਾ ਦਿੰਦਾ, ਲਿਆ ਦਿੰਦਾ।
ਜੰਮਿਆ ਕਾਹਦੇ ਵਾਸਤੇ? ਕੰਮ ਕਰਨ ਵਾਸਤੇ ਵੀ ਤੂੰ ਸਾਨੂੰ ਅੱਗੇ ਸੰਭਾਲੇ ਸੰਭਾਲੀ, ਤੈਨੂੰ ਕੁੱਡਰਾ ਹੱਸੀ ਜਾਂਦੇ ਹੁਣ ਤਾਈਂ ਹੈ। ਗਾ ਤੁਸੀਂ ਵੀ ਆਪਦੇ ਬੱਚੇ ਪੈਦਾ ਕਰ ਲਏ, ਉਹ ਵੀ ਸਾਡੇ ਸਿਰ ਤੇ ਆ।
ਆ ਪਹਿਲੀ ਮਾਂ, ਪਹਿਲੀ ਮਾਂ ਜਿਹੜੀ ਇਹ ਨੂੰਹ ਦੇ ਸਾਹਮਣੇ ਆਪਦਾ ਮੁੰਡਾ ਨਿੰਦੀ ਜਾਂਦੀ ਹੈ।
ਉਮਰ ਸਿਰ ਹੀ ਸ਼- ਸ਼ੌਂਕ ਸੋਹਣੇ ਲੱਗਦੇ ਹੁੰਦੇ ਆ, ਉਮਰ ਸਿਰ।
ਭਾਈ ਇਸ ਤਾਂ ਜਾਣਾ ਜਿੱਥੇ ਤੇਰਾ ਪਿਓ ਕਹੂਗਾ, ਮੈਂ ਤਾਂ ਜਾਣਾ ਇਹਦੇ ਨਾਲ।
ਹਾਂ ਵੀ ਕੋਈ ਚੰਗੇ ਥਾਂ ਤੇ ਜਾ ਵੜਾ, ਇੱਥੇ ਮੇਲਾ ਲੱਗਿਆ ਵਾਲਾ ਆ, ਤਿੰਨ ਕਿਲੋਮੀਟਰ ਤੇ ਮੇਲਾ ਲੱਗਦਾ, ਤੂੰ ਜਾ ਵੜਾ ਉੱਥੇ।
ਅਸੀਂ ਜਾ ਪਰ ਐਤਕੀ ਮੈਂ ਤੈਨੂੰ ਦੱਸਤਾ, ਐਤਕੀ ਤੈਨੂੰ ਠੇਕਾ ਨਹੀਂ ਮਿਲਦਾ, ਆਪਦਾ ਘਰ ਦਾ ਖਰਚਾ ਆਪਦਾ ਕੰਮ ਕਰਕੇ ਚਲਾ, ਸਮਝ ਗਿਆ ਨਾ?
ਨਾਲੇ ਤੈਨੂੰ ਵੀ ਪਤਾ ਲੱਗੇ ਵੀ ਕਬੀਲਦਾਰੀ ਕਿਵੇਂ ਆ।
ਤੈਨੂੰ ਪਤਾ ਕਿਵੇਂ ਪੈਸੇ ਬਣਦੇ ਆ, ਤੈਨੂੰ ਤਾਂ ਪਤਾ ਹੀ ਨਹੀਂ ਪੈਸੇ ਕਿਵੇਂ।
ਹੁਣ ਤਾਈਂ ਤਾਂ ਸਾਡੇ ਸਿਰ ਤੇ ਤੁਸੀਂ ਖਾਧਾ।
ਚੁੱਪ ਕਰਕੇ ਦੇ ਦੇ ਬਾਪੂ ਪੰਜ ਹਜ਼ਾਰ, ਦੇ ਦੇ ਬਾਪੂ ਤਿੰਨ ਹਜ਼ਾਰ, ਅੱਜ ਮੈਨੂੰ ਆਹ ਲੋੜ ਆ, ਅੱਜ ਮੈਂ ਨਵਾਂ ਮੋਬਾਈਲ ਲੈ ਕੇ ਆਉਣਾ।
ਆਪਦੇ ਪੇਕਿਆਂ ਨੂੰ ਜਾਨੀ ਇਹਨੂੰ ਲੈ ਕੇ ਕਦੇ ਵੀਹ ਹਜ਼ਾਰ ਤੋਂ ਬਿਨਾਂ ਤੁਸੀਂ ਤੁਰੇ ਆ?
ਤੇ ਲੈ ਹੁਣ ਜਦੋਂ ਇੰਨਾ ਪ੍ਰਮਾਤਮਾ ਨੇ ਸ਼ਾਨੋ ਸ਼ੌਕਤ ਬਖਸ਼ੀ ਆ ਤੇ
ਤੇ ਸਾਨੂੰ ਹੀ ਨਹੀਂ ਬਖਸ਼ੀ, ਤੁਹਾਨੂੰ ਤਾਂ ਬਖਸ਼ੀ ਤੇ ਸਾਨੂੰ ਨਹੀਂ ਬਖਸ਼ੀ।
ਸਾਨੂੰ ਸ਼ੌਕਤ ਬਖਸ਼ੀ ਆ, ਪਰ ਇਹ ਨਹੀਂ ਅੰਦਰ ਪਏ ਰਹਿਣਾ ਮੌਜ ਨਾਲ, ਅੰਦਰ ਹੀ ਭੈਣਾ ਏਸੀ ਵਾਲੇ 'ਚ ਹੀ ਵੜੇ ਰਹਿਣਾ। ਆਪਦੀ ਕੋਈ ਸਰੀਰ ਨੂੰ ਕੋਈ ਤਕਲੀਫ ਦਿਓ, ਸਰੀਰ ਨੂੰ ਕੋਈ ਕੰਮ ਕਰੋ, ਕੋਈ ਮਿਹਨਤ ਕਰੋ।
ਆਹ ਮੈਡਮ ਦੇ ਪਾਰਲਰ ਨਹੀਂ ਸੂਤ ਆਉਂਦੇ ਤੇ ਤੇਰੇ ਫੋਨ ਨਹੀਂ ਅੰਦਰ ਵੜ ਕੇ ਸੂਤ ਆਉਂਦਾ।
ਕੋਈ ਅੰਦਰ ਕਿਤੇ ਆਏ ਮਹੀਨੇ ਫੋਨ ਬਦਲ ਦਿੰਦਾ, ਕਿਤੇ ਡੇਢ ਲੱਖ ਵਾਲਾ ਲੈ ਦੇ, ਕਿਤੇ ਦੋ ਲੱਖ ਵਾਲਾ ਲੈ ਦੇ।
ਯਾਰ ਬਾਪੂ ਤੂੰ ਲੈ ਲੈ, ਅਹ ਤੂੰ, ਮੈਂ ਤੇਰੇ ਕਦੋਂ ਫੋਨ ਰੋਕਦਾ?
ਅਸੀਂ ਤਾਂ ਪੁੱਤ ਮਸਾਂ ਘਰ ਬੰਨਿਆ,
ਗੱਲ ਤਾਂ ਤੇਰੀ ਆ ਥਾਈਲੈਂਡ ਦੀ ਆ ਵੀ ਤੂੰ ਨਾ ਜਾ ਉੱਥੇ
ਅਸੀਂ
ਜਾਣਾ ਸੀ।
ਇੱਥੇ।
ਤਾਂ ਮਸਾਂ ਘਰ ਬੰਨਿਆ, ਅਸੀਂ ਹੁਣ ਮਗਰਲੇ ਉਮਰੇ ਅਸੀਂ ਆਪਦੇ ਨਜ਼ਾਰੇ ਲੈਣੇ ਆ, ਅਸੀਂ ਤਾਂ ਜਾਣਾ, ਸਾਰੇ ਘੁੰਮ ਫਿਰ ਕੇ ਆਉਣਾ।
ਬੋਲੀ ਜਾਂਦੇ
ਹੁਣ ਮੈਂ-
ਪਰ ਠੇਕਾ ਠੁਕਾ ਨਹੀਂ ਐਤਕੀ ਮਿਲਦਾ ਤੁਹਾਨੂੰ,
ਜਿੱਥੇ ਜਾਣਾ ਜਾਣਾ, ਠੇਕਾ ਨਹੀਂ ਅਸੀਂ ਦੇਣਾ ਬਸ।
ਵੀਰਪਾਲ, ਤੂੰ ਆਪਦੇ ਨਾ ਪੇਕੇ ਸੱਦ ਔਰ ਉਹਨਾਂ ਨੂੰ, ਹੈਪੀ ਨੂੰ ਕਰ ਫੋਨ ਤੇ
ਅਸੀਂ ਨਹੀਂ ਦੇਣਾ ਠੇਕਾ ਠੁਕਾ। ਤੇ ਪੇਕੇ ਕੀ ਇਹਦੇ ਜੱਜ ਲੱਗੇ ਆ,
ਸੱਦ ਕੇ ਕੀ ਕਰੋਗੇ? ਨਹੀਂ, ਉਹ ਕੀ ਕਰਨਗੇ ਸਾਨੂੰ ਦੱਸੋ?
ਪੇਕੇ ਸਾਡਾ
ਨਾਲੇ ਮੈਂ
ਕਮਾਈ ਸਾਡੀ ਲਾਉਣੀ ਅਸੀਂ ਹੈਂ ਸਰਪੰਚ ਦੇ ਪੇਕੇ।
ਅਸੀਂ ਲਾਉਣੀ, ਕਮਾਉਣਾ ਅਸੀਂ।
ਮੈਂ- ਮੈਂ ਸਰਪੰਚ ਕੋਲੇ ਜਾ ਕੇ ਆਉਣਾ।
ਪੇ ਜਿੱਥੇ
ਜਾ ਤੂੰ ਜਾਓ ਜਾਓ,
ਉਹ
ਮਰਜ਼ੀ ਜਾ
ਦੋਨੇ ਜਾਓ।
ਉਹ ਤੇਰੇ ਆ
ਤੂੰ ਯਾਰ, ਜਿੱਥੇ ਮਰਜ਼ੀ ਜਾ, ਜਾ ਸਰਪੰਚ ਕੋਲੇ,
ਹਾਂ।
ਜਾਓ।
ਹਾਂ, ਸਰਪੰਚ ਵੀ ਤੈਨੂੰ ਦੱਸ ਦੂਗਾ, ਤੈਨੂੰ ਮੈਂ ਉੱਥੇ ਵੀ ਦੱਸ ਦੂੰ।
ਵੀ ਇਹ ਜਾਂਦਾ ਉਮਰ ਆ।
ਥਾਈਲੈਂਡ ਛੱਡ ਕੇ ਇਸ ਤੋਂ ਪਤਾ ਨਹੀਂ ਕਿੱਥੇ ਕਿੱਥੇ ਘੁੰਮਣਾ, ਇਸ ਤਾਂ ਮਹੀਨੇ ਦੋ ਮਹੀਨੇ ਮੁੜਨਾ ਹੀ ਨਹੀਂ।
ਕੰਮ ਤੂੰ ਕਰਨਾ ਨਹੀਂਗਾ, ਕੰਮ ਕਰ ਕੋਈ ਮਾੜਾ ਮੋਟਾ ਆਪਦੇ ਖਾਣ ਜੋਗਾ ਕਮਾ, ਇੰਨਾ ਹੀ ਇੰਨਾ ਹੀ ਕਮਾ, ਮੈਂ ਤੈਨੂੰ ਫੇਰ ਮੰਨੂ।
ਨਾਲੇ ਜਿਹੜੇ ਜਿਹੜੇ ਯਾਰ ਤੇਰੇ ਆ ਟੋਬੇ ਤੇ ਬੈਠਣ ਵਾਲੇ ਤੇਰੇ ਯਾਰ ਤੇਰੇ ਵਿੱਚ ਬੋਲਦੇ ਆ ਨਾ, ਨਾਲੇ ਉਹਨਾਂ ਨੂੰ ਪੰਚਾਇਤ ਚ ਸੱਦੂ ਮੈਂ।
ਜਿਹਨੂੰ ਮਰਜ਼ੀ ਸੱਦ ਲਈ ਯਾਰ,
ਹਾਂ, ਵੀ ਜਿਹੜੇ ਤੈਨੂੰ ਪੁੱਠੀਆਂ ਕਿਤੇ ਤੰਸ ਖਾਉਂਦੇ ਆ ਇਹਨੂੰ, ਆਹ ਆਹ ਕਿਤੇ ਥਾਈਲੈਂਡ ਜਾ ਵੜ।
ਤੁਹਾਨੂੰ ਵੀ ਤੁਹਾਨੂੰ ਦੋਵਾਂ ਜੀਆਂ ਨੂੰ ਕਿਸੇ ਨੇ ਸ- ਤ- ਕਿਤੇ ਤਸ ਖਾਣਾ ਹੀ ਆ। ਤੂੰ ਅੰਦਰੋਂ ਨਹੀਂ ਨਿਕਲਾ ਤੇ ਇਹ ਪਾਰਲਰਾਂ ਚੋਂ ਨਹੀਂ ਨਿਕਲਦੀ ਹੈ।
ਇਹ ਪਾਰਲਰਾਂ ਚੋਂ ਨਹੀਂ ਨਿਕਲਦੀ। ਕੋਈ ਕੰਮ ਕਰ ਲਾ ਕੋਈ।
ਓਏ ਇੰਨਾ
ਤੁਹਾਨੂੰ ਵੀ
ਇਹਨੂੰ ਕਿੰਨੇ ਵਾਰੀ ਸ-
ਪੈਸਾ
ਸਿਖਾਉਣਾ ਏ।
ਤੈਨੂੰ ਪੁੱਤ ਕਿੰਨੇ ਵਾਰੀ ਸਮਝਾਇਆ ਮੈਂ, ਇਹਨੂੰ ਕੰਮ ਤੇ ਘੱਲਿਆ ਕਰ, ਇਹਨੂੰ ਕਿਸ ਕੰਮ ਚ ਲਾ।
ਅੱਜ ਤੂੰ ਇਹ ਗੱਲ ਕਹਿਤੀ, ਮੇਰੀ ਗੱਲ ਸੁਣ, ਅੱਜ ਤੂੰ ਇਹ ਗੱਲ ਕਹਿਤੀ ਵੀ ਆਪਦੇ ਪੇਕਿਆਂ ਨੂੰ ਸੱਦ, ਇਹਦੇ ਪੇਕੇ ਇੱਥੇ ਕੀ ਕਰਨਗੇ ਆਣ ਕੇ? ਗੱਲ ਆਪਣੇ ਘਰ ਦੀ, ਜਾਣਾ ਸੀ, ਸਾਡੀ ਪੈਲੀ, ਠੇਕਾ ਸਾਡਾ, ਇਹਦੇ ਪੇਕੇ ਕਾਹਤੋਂ ਹੋਣਗੇ?
ਕਿ ਉਹਨਾਂ ਨੂੰ ਨਹੀਂ ਸ਼ਾਇਦ ਬੇਇੱਜ਼ਤੀ ਉਹਨਾਂ ਦੀ ਵੀ ਉਹ- ਉਹਦਾ ਵੀ ਕੁੜਮ ਜਾ ਕੇ ਵੀ ਉੱਥੇ ਥਾਈਲੈਂਡ ਘੁੰਮੇ ਬੀਚਾਂ ਤੇ।
ਜਦੋਂ ਤੁਸੀਂ ਜਾਂਦੇ ਨਾ ਪਾਰਲਰਾਂ 'ਚ ਤੇ ਅੰਦਰ ਵੜ ਕੇ ਬੈਠੇ ਰਹਿੰਦੇ, ਉਹਨਾਂ ਦੀ ਉਹ ਬੇਇੱਜ਼ਤੀ, ਅਸੀਂ ਸਾਡੀ ਨਹੀਂ ਉਹ।
ਪੁੱਤ ਮੈਂ ਤਾਂ ਤੈਨੂੰ ਦੱਸਿਆ ਨਹੀਂ, ਡੈਡੀ ਅੱਜ ਮੈਂ ਫਲਾਨੀ ਪੋਸਟ ਭਰ ਕੇ ਆਉਣੀ ਆ, ਮੈਨੂੰ ਦੇ ਦੇ ਦਸ ਹਜ਼ਾਰ। ਤੇਰੇ ਤੋਂ ਚੋਰੀਆਂ ਵੀ ਲਿਜਾਂਦਾ ਇਹ, ਸਾਨੂੰ ਕੀ ਪਤਾ ਕੀ ਕਰਦਾ ਇਹ, ਅਸੀਂ ਨਹੀਂ ਪੈਸੇ ਪੂਹੇ ਦੇਣੇ।
ਜਾਂ ਕੱਢ ਲੈਂਦਾ ਗੱਡੀ ਤੇ ਤੁਰ ਜਾਂਦਾ ਇਹ।
ਤੇ ਹੁਣ ਇਹਨੂੰ ਆਪਾਂ ਕਿਸੇ ਦੇ ਸਿਰ ਹੀ ਰਲਾ ਦਈਏ? ਕੀ ਕੀ ਕੰਮ ਕਰੂਗਾ ਇਹ?
ਸੀਰੀ ਨਹੀਂ, ਆਪਦਾ ਕੰਮ ਕਰੋ।
ਅਸੀਂ ਰਲ ਜਾਂਦੇ ਆ ਸੁਮਰੇ,
ਤੇ ਰਲ ਜਾਓ।
ਲੈ, ਇਹਨਾਂ ਤੋਂ
ਅਸੀਂ ਰਲ ਜਾਂਦੇ ਆ।
ਰੋਟੀ ਰੋਟੀ ਨਹੀਂ ਮਿਲਦੀ,
ਰਾਜ ਨਹੀਂ ਕੀਤਾ ਜਾਂਦਾ, ਇਹਨਾਂ ਨੇ ਬੇਇੱਜ਼ਤੀ ਕਰਾਉਣੀ ਆ ਬਸ ਹੁਣ।
ਰੋਟੀ ਨਹੀਂ ਮਿਲਦੀ।
ਚਲੋ ਤੁਸੀਂ ਉੱਠੋ ਜੀ, ਕਰੀ ਜਾਂਦੇ ਇਹਨਾਂ ਨੂੰ ਜਿਹੜਾ ਕੋਈ ਜਾਣਾ ਅਸੀਂ ਤਾਂ।
ਅਸੀਂ ਨਹੀਂ ਠੇਕਾ ਠੁੱਕਾ ਦੇਣਾ, ਅਸੀਂ ਤਾਂ ਘੁੰਮ ਫਿਰ ਕੇ ਆਉਣਾ,
ਜਾ ਹੱਥ ਮੂੰਹ ਹੱਥ ਧੋ ਲਾ ਜਾ ਕੇ ਜਾ।
ਮੈਂ ਕਹੀ ਨਾ ਕਰ ਤੇਰੇ ਨਾਲ ਮੈਂ ਦ- ਨ- ਨਕੇਲ।
ਅਸੀਂ ਤਾਂ ਜਾ ਕੇ ਆਉਣਾ ਆਪਦਾ। ਜਿ- ਤੂੰ ਜਾ ਜਿੱਥੇ ਮਰਜ਼ੀ ਜਾ, ਜਿਹੜੇ ਮੈਂਬਰ ਕੋਲੇ, ਜਿਹੜੇ ਪੰਚਾਇਤ ਕੋਲੇ।
ਜਾ ਜਾ ਤੂੰ ਜਾ, ਲੈ ਜਾ ਇਹਨੂੰ ਨਾਲ ਲੈ ਜਾ।
ਤੂੰ ਨਾ ਕਰ ਫੋਨ ਉਹਨਾਂ ਨੂੰ, ਇਹਨਾਂ ਦੇ ਝੱਗੇ ਦਾ ਨਾਪ ਆਪਾਂ ਲੈਣਾ।
ਉਹ ਕੀ ਜੱਜ ਲੱਗੇ ਆ ਝ- ਝੱਗੇ ਦਾ ਨਾਪ ਲੈਣਾ। ਜੱਟ ਨੇ ਨਜ਼ਾਰੇ ਲੈਣੇ ਆ ਹੁਣ ਤਾਂ, ਬੁੜੀ ਨੂੰ ਘੁਮਾ ਕੇ ਲਿਆਉਣਾ। ਜੱਟ ਤਾਂ ਹੀ ਨਜ਼ਾਰੇ ਲਊ।